ਇਹ ਮੋਢੀ ਦਾ ਅਸਰਾ ਲੈ ਲਓ ਲਿਖ ਨਹੀਂ ਸਕਦਾ ਊੜਾ ਐੜਾ ਪੜਨਾ ਤੈਨੂੰ ਲੱਗਦਾ ਭੈੜਾ ਲਿਖ ਨਹੀਂ ਸਕਦਾ ਊੜਾ ਐੜਾ ਪੜਨਾ ਤੈਨੂੰ ਲੱਗਦਾ ਭੈੜਾ ਨਹੀਂ ਪੜਨਾ ਤੇ ਛੱਡ ਦੇ ਖੈੜਾ ਹੋਰ ਕੋਈ ਕੰਮ ਕਰਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਲਿਖ ਨਹੀਂ ਸਕਦਾ ਊੜਾ ਐੜਾ ਪੜ੍ਹਨਾ ਤੈਨੂੰ ਲੱਗਦਾ ਭੈੜਾ ਨਹੀਂ ਪੜ੍ਹਨਾ ਤੇ ਛੜ ਦੇ ਖੜਾ ਕਿਸੇ ਪਾਸੇ ਵੀ ਸੂਤਨਾ ਬੈਠਾ ਹੋਰ ਕੋਈ ਕੰਮ ਕਰਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਪੜ੍ਹਨ ਲਿਖਣ ਦੀ ਲੋੜ ਨਹੀਂ ਪੈਣੀ ਮੋਹਰ ਨਾਲ ਕੰਮ ਸਰ ਜਾਣਾ ਕਾਗਜ਼ਾਂ ਦੇ ਵਿੱਚ ਹੀ ਕੁੱਟ ਕੇ ਚੱਪੜ ਕਾਗਜ਼ਾਂ ਵਿੱਚ ਹੀ ਭਰ ਜਾਣਾ ਪੰਜਾਂ ਸਾਲਾਂ ਵਿੱਚ ਪੰਜ ਛੇ ਵਾਰੀ ਛੱਪੜ ਤਾਂ ਪਰਵਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਰਿਆਂ ਨੌਕਰੀ ਦਾ ਤਾਂ ਵਹਿਮ ਹੀ ਹੁੰਦਾ ਨੌਕਰੀ ਨਾਲ ਢਿੱਡ ਭਰਦੇ ਨਹੀਂ ਨੌਕਰੀ ਦਾ ਤਾਂ ਵਹਿਮ ਹੀ ਹੁੰਦਾ ਨੌਕਰੀ ਨਾਲ ਢਿੱਡ ਭਰਦੇ ਨਹੀਂ ਦੱਸਾਂ ਕਿਹੜੇ ਸਰਪੰਚ ਕਰਾਂਟਾਂ ਉੱਤੇ ਥੱਲੇ ਕਰਦੇ ਨਹੀਂ ਬਸ ਅੱਡੇ ਦੇ ਬੋਧ ਥੱਲੇ ਨਲਕਾ ਇਕ ਲਵਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਵੋਟਾਂ ਵੇਲੇ ਮੁਸ਼ਕਲ ਆਉਣੀ ਵਾਲੀਆਂ ਵੋਟਾਂ ਪੈਣੀਆਂ ਨਹੀਂ ਵੋਟਾਂ ਵੇਲੇ ਮੁਸ਼ਕਲ ਆਉਣੀ ਬਾਹਰੀਆਂ ਵੋਟਾਂ ਪੈਣੀਆਂ ਨਹੀਂ ਬਗਾਨਿਆਂ ਨੇ ਸਾਨੂੰ ਪਾਉਣੀਆਂ ਨਹੀਂ ਤੇ ਆਪਣੇਆਂ ਨੂੰ ਕਹਿਣੀਆਂ ਨਹੀਂ ਇੱਕ ਬੰਦੇ ਤੋਂ ਦੋ ਤਿੰਨ ਤਿੰਨ ਵਾਰੀ ਵੋਟਾਂ ਤਾਂ ਭੁਗਤਾ ਦੇਾਂਗੇ ਕਿਸੇ ਪਾਸੇ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਕੰਮ ਤਾਂ ਇਹ ਵੀ ਸੌਖਾ ਨਹੀਂ ਬਸ ਐਮਐਲਏ ਤੋਂ ਡਰਦੇ ਰਹੋ ਕੰਮ ਤਾਂ ਇਹ ਵੀ ਸੌਖਾ ਨਹੀਂ ਪਰ ਐਮਐਲਏ ਤੋਂ ਡਰਦੇ ਰਹੋ ਪਿੰਡ ਦੀ ਸਭ ਤੋਂ ਵੱਡੀ ਜੋੜ ਨੂੰ ਫੁੱਫੜਾ ਫੁੱਫੜਾ ਕਰਦੇ ਰਹੋ ਕੰਮ ਤਾਂ ਇਹ ਵੀ ਸੌਖਾ ਨਹੀਂ ਬਸ ਐਮਐਲਏ ਤੂੰ ਡਾਦੇ ਰੋ ਪਿੰਡ ਦੀ ਸਭ ਤੋਂ ਵੱਡੀ ਜੂੜ ਨੂੰ ਫੁੱਫੜਾ ਫੁੱਫੜਾ ਕਰਦੇ ਰੋ ਜਿੱਤ ਲੈਣ ਦੇ ਫੁੱਫੜਿਆਂ ਵੀ ਕੀਫੀਆਂ ਤਾਂ ਕਰਵਾ ਦੇਾਂਗੇ ਕਿਸੇ ਪਾਸੇ ਵੀ ਸੂਤਰਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ 10 12 ਦਿਨ ਔਖੇ ਲੰਘਣੇ 10 12 ਦਿਨ ਔਖੇ ਲੰਘਣੇ ਖੁੱਲਾ ਲੰਗਰ ਲਾਉਣਾ ਪਊ ਜਿੰਨੇ ਚਿੱਲੇ ਚੱਪੇ ਸਭ ਦਾ ਤੜਕੇ ਸਰੀਰ ਬਣਾਉਣਾ ਪਊ ਪਿਛਲੇ ਜਨਮ ਦਾ ਕਰਜ਼ਾ ਕਾਕਾ ਇਹ ਵੀ ਫਿਰ ਤੋਂ ਲਾ ਦੇਾਂਗੇ ਕਿਸੇ ਪਾਸੇ ਵੀ ਸੂਤਰਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਲੋ ਮਕਤਾ ਸ਼ੇਰ ਤੁਨੂੰ ਤੇਰੇ ਵਾਸਤੇ ਪੁੱਤਰਾ ਭਾਵੇਂ ਕੋਈ ਵੀ ਪੰਗਾ ਲੈਣਾ ਪਏ ਤੇਰੇ ਵਾਸਤੇ ਪੁੱਤਰਾ ਭਾਵੇਂ ਕੋਈ ਵੀ ਪੰਗਾ ਲੈਣਾ ਪਏ ਕਿਸੇ ਨੂੰ ਚਾਚਾ ਕਿਸੇ ਨੂੰ ਤਾਇਆ ਕਿਸੇ ਨੂੰ ਬਾਪੂ ਕਹਿਣਾ ਪਏ ਇੱਕ ਵਾਰੀ ਤਾਂ ਸਾਰਾ ਪਿੰਡ ਆਰਜੂ ਛਿਤਰੋ ਛਿਤਰੀ ਕਰਵਾ ਦੇਾਂਗੇ ਕਿਸੇ ਪਾਸੇ ਵੀ ਸੂਤਰਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਪਿੰਡ ਦਾ ਸਰਪੰਚ ਧੰਨਵਾਦ